ਬਿਲਕੁਲ, ਤਾਂ ਸਿੱਧਾ ਤੌਰ ਤੇ ਸੁਖਬੀਰ ਸਿੰਘ ਬਾਦਲ ਨੇ ਇਹ ਵੱਡੇ ਸਵਾਲ ਖੜੇ ਕੀਤੇ ਨੇ ਅਤੇ ਵਿਜੇ ਸਿੰਗਲਾ ਨੂੰ ਕਲੀਨ ਚਿੱਟ ਦਿੱਤੇ ਜਾਣ ਤੇ ਸਵਾਲ ਖੜੇ ਕੀਤੇ ਨੇ। ਉਹਨਾਂ ਨੇ ਸਿੱਧਾ ਤੌਰ ਤੇ ਕਿਹਾ ਕਿ ਉਹਨਾਂ ਸਬੂਤਾਂ ਦਾ ਕੀ ਬਣਿਆ ਜਿਨ੍ਹਾਂ ਦੇ ਆਧਾਰ ਤੇ ਸਿੰਗਲਾ ਨੂੰ ਬਰਖਾਸਤ ਕੀਤਾ ਗਿਆ ਸੀ। ਤਾਂ ਮਨੋਜ, ਸੁਖਬੀਰ ਸਿੰਘ ਬਾਦਲ ਸਿੱਧਾ ਤੌਰ ਤੇ ਜਾਂਚ ਏਜੰਸੀਆਂ ਤੇ ਵੀ ਸਵਾਲ ਖੜੇ ਕਰ ਰਹੇ ਨੇ ਅਤੇ ਸਿੱਧਾ ਕਹਿ ਰਹੇ ਨੇ ਕਿ ਵਿਜੇ ਸਿੰਗਲਾ ਨੂੰ ਕਲੀਨ ਚਿੱਟ ਦੇਣ ਲਈ ਜਾਂਚ ਏਜੰਸੀਆਂ ਨੂੰ ਦਿੱਲੀ ਦੀ ਲੌਬੀ ਨੇ ਮਜਬੂਰ ਕੀਤਾ।
ਦੇਖੋ, ਆਪਾਂ ਗੱਲ ਕਰੀਏ ਆਸ਼ੀਸ਼ ਜੀ, ਆਪਾਂ ਗੱਲ ਕਰਦੇ ਹੈਗੇ ਹਾਂ ਤਾਂ ਜਿਸ ਤਰ੍ਹਾਂ ਦਾ ਕੇਸ ਸੀਗਾ, ਜਿਸ ਤਰ੍ਹਾਂ ਗੱਲ ਪੇਸ਼ ਕੀਤੀ ਗਈ ਸੀ, ਜਿੱਦਾਂ ਸਭ ਕੁਝ ਸਾਹਮਣੇ ਆਇਆ ਸੀਗਾ ਕਿ ਵੱਡੀ ਕਾਰਵਾਈ ਹੋਈ ਹੈ, ਭ੍ਰਿਸ਼ਟਾਚਾਰ ਨੂੰ ਲੈ ਕੇ ਵੱਡੀ ਕਾਰਵਾਈ ਹੋਈ।
ਬਿਲਕੁਲ
ਉਹਨਾਂ ਦਿਨਾਂ 'ਚ ਥੋੜ੍ਹੀ ਦੇਰ ਪਹਿਲਾਂ ਜਿਹੜੀ ਐਂਟੀ ਕਰਪਸ਼ਨ ਜਿਹੜੀ ਹੈਲਪਲਾਈਨ ਉਹ ਵੀ ਜਾਰੀ ਕੀਤੀ ਗਈ ਸੀਗੀ ਤੇ ਉਸ ਨੂੰ ਉਸ ਟਾਈਮ ਬੜੀ ਗੱਲ ਕੀਤੀ ਕਿਉਂਕਿ ਵਿਪਕਸ਼ ਜਿਹੜਾ ਹੈਗਾ ਉਹ ਸਵਾਲ ਚੁੱਕੇਗਾ, ਕਲੋਜ਼ਰ ਰਿਪੋਰਟ ਕਿਉਂ ਕਿਉਂ ਕਲੋਜ਼ਰ ਰਿਪੋਰਟ ਤੁਸੀਂ ਪੇਸ਼ ਕਰ ਰਹੇ ਹੈਗੇ ਹੋ, ਉਸ ਵਿੱਚ ਕਿਉਂ ਕਿਆ ਨਹੀਂ ਨਿਕਲਿਆ ਹੈਗਾ, ਜਦ ਤੁਸੀਂ ਕਹਿੰਦੇ ਸੀ ਕਿ ਸਬੂਤ ਹੈਗੇ ਨੇ ਤੇ ਬਾਕੀ ਵਿਪਕਸ਼ ਦੀ ਜਿਹੜਾ ਹੈਗਾ ਉਹ ਜਾਂਚ ਕਰਦਾ। ਪਰ ਪੁਲਿਸ ਜਿਹੜੀ ਹੈਗੀ ਆਪਾਂ ਗੱਲ ਕਰੀਏ, ਇਹਦੇ ਆਪਾਂ ਕਿਸੇ ਸਰਕਾਰ ਦੀ ਗੱਲ ਨਹੀਂ ਕਰਦੇ, ਪਰ ਪੁਲਿਸ ਜਿਹੜੀ ਹੈਗੀ ਆ ਉਹਦੀ ਜਿਹੜੀ ਕਾਰਗੁਜ਼ਾਰੀ ਹੈਗੀ ਆ ਉਹ ਪੂਰੀ ਤਰ੍ਹਾਂ ਨਾਲ ਸਵਾਲਾਂ ਦੇ ਘੇਰੇ ਵਿੱਚ ਹੈਗੀ ਹੈ। ਮੋਹਾਲੀ ਪੁਲਿਸ ਦੀ ਕਾਰਗੁਜ਼ਾਰੀ ਜਿਹੜੀ ਹੈ ਉਹ ਸਵਾਲਾਂ ਦੇ ਘੇਰੇ ਵਿੱਚ ਹੈਗਾ। ਦੇਖੋ, ਵਿਪਕਸ਼ ਸਵਾਲ ਚੱਕੇਗਾ, ਅੱਜ ਸੁਖਬੀਰ ਸਿੰਘ ਬਾਦਲ ਚੱਕ ਰਹੇ ਹੈ, ਬੀਜੇਪੀ ਵੱਲੋਂ ਸਵਾਲ ਚੁੱਕੇ ਜਾ ਰਹੇ ਨੇ ਤੇ ਬਾਕੀ ਪਾਰਟੀਆਂ ਵੀ ਸਵਾਲ ਚੁੱਕੇ, ਜਵਾਬ ਦੇਣਾ ਪਵੇਗਾ। ਪਰ ਇਹ ਗੱਲ ਸਾਫ਼ ਹੈਗੀ ਹੈ ਕਿ ਇਸ ਦੇ ਨਾਲ ਜੇਕਰ clean chit closure report court ਦੇ ਵਿੱਚ ਪੇਸ਼ ਕੀਤੀ ਜਾਂਦੀ ਹੈ, ਚੌਦਾਂ ਜੁਲਾਈ ਡੇਟ ਲੱਗੀ ਲੱਗੀ ਹੋਈ ਹੈ, ਵੱਡਾ ਭ੍ਰਿਸ਼ਟਾਚਾਰ ਦਾ ਮਸਲਾ ਸੀਗਾ, ਵੱਡੇ ਮੰਤਰੀ ਨੂੰ ਪਕੜਿਆ ਗਿਆ ਸੀਗਾ ਤੇ ਇਸ ਨੂੰ ਜਿਹੜੀ ਹੈਗੀ ਹੈ ਕੋਰਟ ਕਿੱਦਾਂ ਦਿੰਦੀ ਹੈ, ਕੋਰਟ ਇਸ ਕਲੋਜ਼ਰ ਰਿਪੋਰਟ ਨੂੰ ਸਭ
ਬਿਲਕੁਲ ਬਿਲਕੁਲ ਮਨੋਜ, ਮੈਨੂੰ ਯਾਦ ਹੈ ਮੈਨੂੰ ਯਾਦ ਹੈ ਕਿ ਜਦੋਂ ਡਾਕਟਰ ਵਿਜੇ ਸਿੰਗਲਾ ਦੀ ਗ੍ਰਿਫਤਾਰੀ ਹੋਈ, ਸੀਐਮ ਆਫਿਸ ਬੁਲਾਇਆ ਗਿਆ, ਇੱਕ ਪਰਸੈਂਟ ਕਮਿਸ਼ਨ ਦਾ ਪੂਰਾ ਮਾਮਲਾ ਸੀ। ਉਸ ਵੇਲੇ ਆਮ ਆਦਮੀ ਪਾਰਟੀ ਨੇ ਦਾਅਵਾ ਕੀਤਾ ਸੀਗਾ, ਕਿਉਂਕਿ ਰੀਸੈਂਟਲੀ ਸਰਕਾਰ ਬਣੀ ਸੀ ਉਸ ਵੇਲੇ, ਤੁਹਾਨੂੰ ਯਾਦ ਹੋਣਾ, ਅਤੇ ਉਦੋਂ ਆਮ ਆਦਮੀ ਪਾਰਟੀ ਨੇ ਦਾਅਵਾ ਕੀਤਾ ਕਿ ਦਿੱਲੀ 'ਚ ਵੀ ਇਸੇ ਤਰੀਕੇ ਨਾਲ ਜਦੋਂ ਸਰਕਾਰ ਬਣੀ ਸੀ ਅਸੀਂ ਆਪਣੇ ਮੰਤਰੀ ਖਿਲਾਫ ਕਾਰਵਾਈ ਕੀਤੀ ਅਤੇ ਹੁਣ ਪੰਜਾਬ ਸਰਕਾਰ ਬਣੀ, ਅਸੀਂ ਆਪਣੇ ਸਿਹਤ ਮੰਤਰੀ, ਜੋ ਕਿ ਹੁਣ ਸਾਬਕਾ ਸਿਹਤ ਮੰਤਰੀ ਨੇ, ਉਸ ਖਿਲਾਫ ਕਾਰਵਾਈ ਕੀਤੀ ਅਤੇ ਪੂਰਾ ਭ੍ਰਿਸ਼ਟਾਚਾਰ ਦਾ ਕੇਸ ਦਰਜ ਹੋਇਆ। ਸੀਐਮ ਭਗਵੰਤ ਮਾਨ ਵੀ ਸਟੇਟਮੈਂਟ ਦੇ ਗਏ ਕਿ ਇੱਕ ਪਰਸੈਂਟ ਕਮਿਸ਼ਨ ਮੰਗਣ ਦਾ ਪੂਰਾ ਮਾਮਲਾ ਸੀ ਅਤੇ ਹੁਣ ਕਲੋਜ਼ਰ ਰਿਪੋਰਟ ਦਾਖਲ ਹੁੰਦੀ ਹੈ ਤਾਂ ਵਿਜੇ ਸਿੰਗਲਾ ਨਿਰਦੋਸ਼ ਸਾਬਿਤ ਹੁੰਦੇ ਆ। ਕਿ ਮਤਲਬ ਪਹਿਲਾ ਭ੍ਰਿਸ਼ਟਾਚਾਰ ਦਾ ਕੇਸ ਦਰਜ ਹੋ ਗਿਆ ਅਤੇ ਕਲੋਜ਼ਰ ਰਿਪੋਰਟ 'ਚ ਇਹ ਸਿੱਧਾ ਤੌਰ ਤੇ ਨਾ ਜਾਂਚ ਤੇ ਸਵਾਲ ਤਾਂ ਜ਼ਰੂਰ ਖੜੇ ਹੋ ਰਹੇ ਨੇ।
ਦੇਖੋ, ਸਰਕਾਰ ਜੋ ਗੱਲ ਕਰਦੀ ਹੈ, ਮੁੱਖ ਮੰਤਰੀ ਨੇ ਜੋ ਗੱਲ ਕਹੀ ਸੀ ਉਸ ਟਾਈਮ ਜੋ ਸਾਹਮਣੇ ਆਇਆ ਸੀਗਾ, ਰਜਿੰਦਰ ਸਿੰਘ ਸੁਪਰਡੈਂਟ ਇੰਜੀਨੀਅਰ ਸੀਗੇ ਜਿਨ੍ਹਾਂ ਦੀ ਸ਼ਿਕਾਇਤ ਤੇ ਦਰਜ ਹੋਈ ਸੀਗੀ। ਹੈਲਥ ਡਿਪਾਰਟਮੈਂਟ ਵਿੱਚ ਦਾ ਜਿਹੜਾ ਸੀਗਾ ਉਹ ਇੱਕ ਇੱਕ ਪਰਸੈਂਟ ਕਮਿਸ਼ਨ ਦਾ ਸੀਗਾ ਮਸਲਾ ਸੀਗਾ ਤੇ ਜਿਹੜੇ ਰਜਿੰਦਰ ਸਿੰਘ ਸੀਗੇ ਉਹ ਡੈਪੂਟੇਸ਼ਨ ਦੇ ਉੱਪਰ ਹੈਲਥ ਡਿਪਾਰਟਮੈਂਟ ਵਿੱਚ ਆਏ ਹੋਏ ਸੀਗੇ, ਜੋ ਐਸਸੀ ਸੀਗੇ। ਉਹਨਾਂ ਦੀ ਰਿਪੋਰਟ 'ਚ ਮੁੱਖ ਮੰਤਰੀ ਨੇ ਗੱਲ ਕਹੀ, ਉਸ ਟਾਈਮ ਦੀ ਗੱਲਾਂ ਜੋ ਸਾਹਮਣੇ ਰਿਕਾਰਡਿੰਗਾਂ ਉਹਨਾਂ ਹਿਸਾਬ ਤੇ ਕਹੀ। ਪਰ ਆਸ਼ੀਸ਼, ਇੱਥੇ ਗੱਲ ਮੁੱਖ ਮੰਤਰੀ ਦੀ ਗੱਲ ਨਹੀਂ ਹੈਗੀ, ਇੱਥੇ ਜਾਂਚ ਏਜੰਸੀ ਦੀ ਗੱਲ ਆ, ਮੋਹਾਲੀ ਪੁਲਿਸ ਦੀ ਗੱਲ ਆ, ਪੰਜਾਬ ਪੁਲਿਸ ਦੀ ਗੱਲ ਹੈ ਕਿ ਉਹਨਾਂ ਦੇ ਅਫਸਰਸ ਨੇ ਆਖਰਕਾਰ ਉਹ ਜਿਹੜੇ ਸਬੂਤ ਸੀ ਜਿਹਨਾਂ ਆਪਾਂ ਗੱਲ ਕਰਦੇ, ਜਿਨ੍ਹਾਂ ਸਬੂਤਾਂ ਦੇ ਆਧਾਰ ਤੇ ਸਜ਼ਾ ਹੋਣੀ ਚਾਹੀਦੀ ਸੀਗੀ, ਉਹ ਸਬੂਤ ਕਿਉਂ ਨਹੀਂ ਇਕੱਠੇ ਕਰ ਸਕੇ? ਉਹ ਸਬੂਤਾਂ ਨੂੰ ਕੀ ਹੋ ਗਿਆ? ਜੋ ਤੁਸੀਂ ਕਹਿੰਦੇ ਆ ਐਸਸੀ ਕਹਿੰਦੇ, ਰਜਿੰਦਰ ਸਿੰਘ ਕਹਿੰਦੇ ਸੀ ਕਿ ਮੇਰੇ ਤੇ ਫੋਨ ਦੇ ਉੱਪਰ ਗੱਲ ਹੋਈ ਹੈ ਤੇ ਗੱਲ ਜਾਂਚ ਏਜੰਸੀ ਤੇ ਆਉਂਦੀ ਹੈ, ਜਾਂਚ ਏਜੰਸੀ ਦੀ ਵਿਫਲਤਾ ਇਹ ਅਸੀਂ ਨੂੰ ਮੰਨਾਂਗੇ।
ਬਿਲਕੁਲ
ਸਰਕਾਰ ਨੂੰ ਸਰਕਾਰ ਜੋ ਕਹਿੰਦੀ ਸੀ ਉਹਨਾਂ ਨੇ ਗੱਲ ਕਹੀ ਹੈ, ਪਰ ਜਾਂਚ ਏਜੰਸੀ ਨੇ ਕੀ ਕੀਤਾ? ਜਾਂਚ ਏਜੰਸੀ ਹੀ ਕਲੋਜ਼ਰ ਰਿਪੋਰਟ ਪੇਸ਼ ਕਰ ਰਹੀ ਹੈ, ਜਾਂਚ ਏਜੰਸੀ ਐਫ ਆਈ ਆਰ ਦਰਜ ਕਰ ਰਹੀ ਹੈ, ਜਾਂਚ ਏਜੰਸੀ ਨੇ ਹੀ ਇਹਦੀ ਜਾਂਚ ਕਰਨੀ ਸੀਗੀ, ਉਸਨੇ ਹੀ ਦੋਸ਼ੀ ਜਿਹੜੇ ਹੈਗੇ ਨੇ।
ਸਿੱਧਾ ਤੌਰ ਤੇ ਕਿਹਾ ਜਾ ਸਕਦਾ ਹੈ ਕਿ ਜਾਂਚ ਏਜੰਸੀ ਜਾਂਚ ਏਜੰਸੀ ਸਵਾਲਾਂ ਦੇ ਘੇਰੇ 'ਚ ਹੈ ਅਤੇ ਇਹੀ ਸਵਾਲ ਇਹੀ ਸਵਾਲ ਵਿਰੋਧੀ ਵੀ ਖੜੇ ਕਰ ਰਹੇ ਨੇ ਕਿ ਕਿਸੇ ਤਰੀਕੇ ਨਾਲ ਇਹ ਬਿਲਕੁਲ ਸਹੀ ਢੰਗ ਨਾਲ ਇਹ ਜਾਂਚ ਨਹੀਂ ਹੋਈ, ਕਿਉਂਕਿ ਜਦੋਂ ਕਲੋਜ਼ਰ ਰਿਪੋਰਟ 'ਚ ਤੁਸੀਂ ਕਹਿ ਰਹੇ ਹੋ ਕਿ ਸਬੂਤ, ਕੋਈ ਠੋਸ ਸਬੂਤ ਵਿਜੇ ਸਿੰਗਲਾ ਦੇ ਖਿਲਾਫ ਨਹੀਂ ਮਿਲਿਆ।
ਮਨੋਜ।
ਜੀ ਬਿਲਕੁਲ, ਜਾਂਚ ਏਜੰਸੀਆਂ ਦੀ ਨਾਕਾਮੀ ਜਿਹੜੀ ਹੈਗੀ ਹੈ, ਉਹ ਜਿਹੜੇ ਵਿਪਕਸ਼ੀ ਨੇ ਉਹ ਸਰਕਾਰ ਨੂੰ ਕਹਿ ਰਹੇ ਆ ਵੀ ਤੁਹਾਡੀਆਂ ਜਾਂਚ ਏਜੰਸੀਆਂ, ਤੁਸੀਂ ਕਹਿੰਦੇ ਸੀ ਪਕੜਿਆ ਗਿਆ, ਥੋੜ੍ਹੀ ਕਹਿੰਦੇ ਸੀ ਸਬੂਤ ਸੀਗੇ, ਪਰ ਜਾਂਚ ਏਜੰਸੀ ਕੋਲ ਨਹੀਂ ਆਇਆ ਕੁਝ ਵੀ। ਜਾਂਚ ਏਜੰਸੀ ਜਿਹੜੀ ਹੈਗੀ ਹੈ ਕਲੋਜ਼ਰ ਰਿਪੋਰਟ ਪੇਸ਼ ਕਰ ਰਹੀ ਹੈਗੀ ਹੈ ਕੋਰਟ ਦੇ ਵਿੱਚ। ਦੇਖੋ ਆਸ਼ੀਸ਼, ਕਲੋਜ਼ਰ ਰਿਪੋਰਟ ਕੋਰਟ ਕੋਰਟ 'ਚ ਪੇਸ਼ ਕਰ ਦਿੱਤੀ ਗਈ ਹੈ। ਰਜਿੰਦਰ ਸਿੰਘ ਜਿਹੜੇ ਐਸ ਸੀਗੇ, ਉਹਨਾਂ ਨੇ ਫਿਰ ਸਹਿਮਤੀ ਜਤਾਈ ਹੈ, ਜੇ ਜੇ ਕੋਰਟ ਨੂੰ ਸਵੀਕਾਰ ਕਰਦਾ ਤਾਂ ਮੈਨੂੰ ਕੋਈ ਕਿਸ ਤਰ੍ਹਾਂ ਦਾ ਕੋਈ ਇਤਰਾਜ਼ ਨਹੀਂ ਹੈਗਾ, ਪਰ ਚੌਦਾਂ ਜੁਲਾਈ ਨੂੰ ਕੋਰਟ ਦੇਖਣਾ ਹੋਊਗਾ ਕਿ ਇਸ ਕਲੋਜ਼ਰ ਰਿਪੋਰਟ ਤੇ ਕਿਸ ਤਰ੍ਹਾਂ ਦੀ ਕਾਰਵਾਈ ਕਰਦਾ, ਕਿਉਂਕਿ ਭ੍ਰਿਸ਼ਟਾਚਾਰ ਦਾ ਮਾਮਲਾ ਸੀਗਾ। ਭ੍ਰਿਸ਼ਟਾਚਾਰ ਪੂਰੀ ਤਰ੍ਹਾਂ ਨਾਲ ਜਿਹੜਾ ਹੈਗਾ ਉਹ ਕੋਰਟ ਵੀ ਸਵੀਕਾਰ ਨਹੀਂ ਕਰਦਾ ਹੈਗਾ। ਬੜੀ ਬੜੀਆਂ ਬੜੀਆਂ ਆਪਾਂ ਕਈਆਂ ਕੋਰਟਾਂ ਦੇ ਵਿੱਚ ਮਸਲੇ ਜਾਂਦੇ ਆ ਔਰ ਜਿਹੜੇ ਬੜੇ ਬੰਦੇ ਦੀ ਗੱਲ ਆਉਂਦੀ ਆ, ਆਖਰਕਾਰ ਸਵਾਲ ਖੜੇ ਹੁੰਦੇ ਨੇ।
ਬਿਲਕੁਲ
ਹੁਣ ਜੋ ਕੋਰਟ ਹੈਗੀ ਆ ਉਹ ਚੌਦਾਂ ਜੁਲਾਈ ਨੂੰ ਕੀ ਫੈਸਲਾ ਕਰਦਾ ਹੈਗਾ, ਉਹਨਾਂ ਨੇ ਉਹਨਾਂ ਦੇ ਪਾਲੇ ਵਿੱਚ ਗੇਂਦ ਹੈਗੀ ਆ ਕਿ ਉਹ ਕਲੋਜ਼ਰ ਰਿਪੋਰਟ ਸਵੀਕਾਰ ਕਰਦੇ ਜਾਂ ਜਾਂਚ ਏਜੰਸੀ ਨੂੰ ਫਟਕਾਰ ਲਗਾ ਕੇ ਇਸ ਦੇ ਵਿੱਚ ਹੋਰ ਕੋਈ ਕਾਰਵਾਈ ਕਰਨ ਨੂੰ ਕਹਿੰਦੇ ਨੇ। ਉਸ ਦਿਨ ਸਭ ਕੁਝ ਸਾਫ਼ ਹੋਏਗਾ। ਪਰ ਇਹ ਗੱਲ ਸਾਫ਼ ਹੈ ਕਿ ਜਾਂਚ ਏਜੰਸੀ ਜਿਹੜੀ ਹੈਗੀ ਆ ਵਿਫਲ ਰਹੀ ਹੈ, ਮੋਹਾਲੀ ਪੁਲਿਸ ਵਿਫਲ ਰਹੀ ਹੈ ਕਿ ਉਹ ਸਿੰਗਲਾ ਦੇ ਖਿਲਾਫ ਸਬੂਤ ਖੜੇ ਕਰ ਸਕੇ, ਜਿਸ ਕਾਰਨ ਉਹਨਾਂ ਨੂੰ ਕਲੋਜ਼ਰ ਰਿਪੋਰਟ ਪੇਸ਼ ਕਰਨੀ ਪਈ ਹੈ। ਜੀ।
ਬਿਲਕੁਲ, ਹਾਲਾਂਕਿ ਲਗਾਤਾਰ ਬੀਜੇਪੀ ਦੇ ਲੀਡਰ ਹੋਣ ਜਾਂ ਸ਼੍ਰੋਮਣੀ ਅਕਾਲੀ ਦਲ ਲੀਡਰ, ਇਹ ਲਗਾਤਾਰ ਸਵਾਲ ਖੜੇ ਕਰ ਰਹੇ ਨੇ। ਹਾਲਾਂਕਿ ਸਵਾਲ ਲਗਾਤਾਰ ਖੜੇ ਹੋ ਵੀ ਨੇ ਨੇ ਕਿਉਂਕਿ ਸਾਬਕਾ ਸਿਹਤ ਮੰਤਰੀ ਨੂੰ ਉਸ ਵੇਲੇ ਗ੍ਰਿਫਤਾਰ ਕੀਤਾ ਜਾਂਦਾ ਹੈ, ਮੰਤਰੀ ਅਹੁਦੇ ਤੋਂ ਬਰਖਾਸਤ ਕੀਤਾ ਜਾਂਦਾ ਹੈ ਅਤੇ ਹੁਣ ਜੋ ਪੰਜਾਬ ਪੁਲਿਸ ਵੱਲੋਂ ਕਲੋਜ਼ਰ ਰਿਪੋਰਟ ਦਾਖਲ ਕੀਤੀ ਜਾਂਦੀ ਹੈ ਅਤੇ ਉਸ 'ਚ ਮੰਤਰੀ ਨੂੰ ਸਿੱਧਾ, ਸਾਬਕਾ ਸਿਹਤ ਮੰਤਰੀ ਨੂੰ ਨਿਰਦੋਸ਼ ਕਰਾਰ ਦਿੱਤਾ ਜਾਂਦਾ ਹੈ। ਅਤੇ ਸਵਾਲ ਇਹ ਖੜੇ ਹੋ ਰਹੇ ਨੇ ਕਿ ਜੋ ਬੀਜੇਪੀ ਦੇ ਲੀਡਰ ਵੱਲੋਂ ਸਵਾਲ ਚੁੱਕੇ ਗਏ ਨੇ ਕਿ ਮੁੱਖ ਮੰਤਰੀ ਸਾਹਿਬ ਨੂੰ ਇਹ ਪਤਾ ਹੈ ਕਿ ਮਾਨ ਸਾਹਿਬ ਕੋਲ ਜਿਹੜੇ ਸਬੂਤ ਉਸ ਵੇਲੇ ਸੀ ਉਹ ਕਿੱਥੇ ਗਏ? ਇਹ ਸਿੱਧਾ ਤੌਰ ਤੇ ਸਵਾਲ ਪੁੱਛੇ ਜਾ ਰਹੇ ਨੇ। ਉਹਨਾਂ ਨੇ ਸਿੱਧਾ ਤੌਰ ਤੇ ਇਹ ਵੀ ਸਵਾਲ ਖੜਾ ਕੀਤਾ ਕਿ ਕੀ ਇਹ ਸੀਐਮ ਦੀ ਸਹਿਮਤੀ ਨਾਲ ਲਿਆ ਗਿਆ ਫੈਸਲਾ ਹੈ ਜਾਂ ਦਿੱਲੀ ਵਾਲਿਆਂ ਦਾ ਫੈਸਲਾ ਹੈ ਕਿ ਹੁਣ ਕਮਿਸ਼ਨ ਦਾ ਹਿਸਾਬ ਹੋ ਗਿਆ? ਤਾਂ ਤਮਾਮ ਇਹ ਸਵਾਲ ਖੜੇ ਹੋ ਰਹੇ ਨੇ। ਬੀਜੇਪੀ ਸਵਾਲ ਖੜੇ ਕਰ ਰਹੀ ਹੈ ਤੇ ਸ਼੍ਰੋਮਣੀ ਅਕਾਲੀ ਦਲ ਦੇ ਸਵਾਲ ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ ਸਵਾਲ ਖੜੇ ਕੀਤੇ ਜਾ ਰਹੇ ਨੇ। ਤਾਂ